ਬਾਰਾਂ ਦਸੰਬਰ ਨੂੰ ਸੁਪਰੀਮ ਕੋਰਟ ਦੇ ਵਿੱਚ ਐਸਐਲਪੀ ਫਾਈਲ ਕੀਤੀ। ਵਕੀਲ ਸਾਹਿਬ ਸਾਡੇ ਨਾਲ ਉਰੇ ਆਏ ਨੇ ਔਰ ਉਸ ਐਸਐਲਪੀ ਦਾ ਨਤੀਜਾ ਦੋ ਮਹੀਨਿਆਂ ਦੀ, ਉਹ ਕਹਿੰਦੇ ਆ, ਲੜਾਈ ਤੋਂ ਬਾਅਦ, ਸੰਘਰਸ਼ ਤੋਂ ਬਾਅਦ, ਇਹਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜੀ ਨੇ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜਨ ਵਾਸਤੇ ਸ਼੍ਰੀ ਵਿਵੇਕ ਤਨਖਾ, ਜੋ ਕਿ ਸਾਡੇ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਵਕੀਲ ਨੇ ਔਰ ਸੀਨੀਅਰ ਡੈਜ਼ਿਗਨੇਟਿਡ ਸੀਨੀਅਰ ਐਡਵੋਕੇਟ ਨੇ, ਉਹ ਸੁਪਰੀਮ ਕੋਰਟ ਦੇ ਵਿੱਚ ਸਾਡਾ ਦਰਦ, ਪਟਿਆਲੇ ਦੇ ਲੋਕਾਂ ਦਾ ਦਰਦ ਉਹ ਲੈ ਕੇ ਗਏ। ਸਾਡੇ ਕੈਂਡੀਡੇਟਸ ਨੂੰ ਕਿਹਾ ਕਿ ਜੋ ਤੁਹਾਡੇ ਕੋਲ ਪ੍ਰੂਫ ਹੈ, ਜੋ ਮੈਂ ਸਮਝਦਾ, ਇੱਕ ਤਾਂ ਮੈਂ welcome ਕਰਨਾ ਚਾਹੁੰਦਾ ਜੋ ਫੈਸਲਾ ਮਾਨਯੋਗ ਸੁਪਰੀਮ ਕੋਰਟ ਦਾ ਆਇਆ ਹੈ। ਉਹਨਾਂ ਨੇ ਪਹਿਲੀ ਵਾਰ ਹੋਇਆ ਕਿ ਇਲੈਕਸ਼ਨ ਕਮਿਸ਼ਨ ਤੋਂ ਬਾਹਰ ਹੋ ਕੇ ਇੱਕ ਰਿਟਾਇਰਡ ਹਾਈ ਕੋਰਟ ਜਸਟਿਸ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਫੈਕਟ ਫਾਈਂਡਿੰਗ ਕਮੇਟੀ ਬਣਾਤੀ, ਜਿਹਦੇ ਵਿੱਚ ਅਸੀਂ ਸਾਰੇ ਵਿਅਕਤੀ, ਵੀਡੀਓਗ੍ਰਾਫੀ, ਜਿਹਦੇ ਵਿੱਚ ਸਿਟਿੰਗ ਕਾਉਂਸਲਰਸ ਜਾਂ ਫਾਰਮਰ ਕਾਉਂਸਲਰਸ ਜਾਂ ਸਾਡੇ ਕੈਂਡੀਡੇਟ, ਉਹਨਾਂ ਦੇ ਜੇ ਜੋ ਜੋ ਲੀਗਲ ਡਾਕੂਮੈਂਟ ਸੀਗੇ, ਅਸੀਂ ਉਹ ਪ੍ਰੋਵਾਈਡ ਕਰਾਂਗੇ ਔਰ ਜਿਹੜਾ ਧੱਕਾ ਉਦਣ ਹੋਇਆ, ਉਹਦਾ ਜਿਹੜਾ ਸਬੂਤ ਹੈ, ਅਸੀਂ ਉਸ ਫੈਕਟ ਫਾਈਂਡਿੰਗ ਕਮੇਟੀ ਕੋਲ ਦਵਾਂਗੇ। ਕਾਂਗਰਸ ਪਾਰਟੀ ਦਾ ਪਹਿਲਾਂ ਹੀ ਇਹ ਸਟਾਂਸ ਰਿਹਾ ਕਿ ਇਸ ਪਟਿਆਲੇ ਦੀ ਜਿਹੜੀ ਕਾਰਪੋਰੇਸ਼ਨ ਦੀ ਚੋਣ ਹੋਈ ਹੈ, ਉਹਦੇ ਵਿੱਚ ਤੇਤੀ ਪਰਸੈਂਟ ਰਿਕਾਰਡਡ ਜਿਹੜਾ ਆਇਆ, ਕਾਗਜ਼ੀ ਅੰਕੜਾ ਜਿਹੜਾ ਨਿਕਲ ਕੇ ਆਇਆ ਹੈ, ਤੇਤੀ ਪਰਸੈਂਟ VOTING ਹੋਈ ਤੇ ਸਾਡੀ ਜਿਹੜੀ ਕਾਲ ਸੀਗੀ ਉਹ ਬਾਇਕਾਟ ਦੀ ਕਾਲ ਸੀਗੀ ਔਰ ਲੋਕਾਂ ਨੇ ਉਸ ਕਾਲ ਨੂੰ ਮੰਨਿਆ। ਮੈਂ ਇਸ ਲਈ ਕਹਿਣਾ ਚਾਹ ਰਿਹਾ ਕਿ ਤੇਤੀ ਪਰਸੈਂਟ ਕਾਗਜ਼ਾਂ ਦੀ VOTING ਸੀਗੀ, ਜਿਹਦੇ ਵਿੱਚੋਂ ਤੇਰਾਂ ਪਰਸੈਂਟ ਜਾਅਲੀ ਵੋਟਾਂ ਨਿਕਲ ਕੇ ਆਈਆਂ, ਜੋ ਕਿ ਸਾਨੂੰ ਪਤਾ ਕਿ ਜਾਅਲੀ ਵੋਟਾਂ ਨੇ, ਔਰ ਵੀਹ ਪਰਸੈਂਟ ਪੋਲਿੰਗ ਪਟਿਆਲੇ ਦੇ ਲੋਕਾਂ ਨੇ ਕੀਤੀ ਹੈ, ਜਿੱਥੇ ਛੇ ਛੇ ਹਜ਼ਾਰ। ਵੀਹ ਪਰਸੈਂਟ ਦੇ ਵਿੱਚੋਂ ਵੀ ਹਰ ਪਾਰਟੀ ਨੇ ਆਪਣਾ ਆਪਣਾ ਸ਼ੇਅਰ ਲਿਆ ਔਰ ਮੈਂ ਆ ਕਹਿਣਾ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੇ ਵੱਧ ਸ਼ੇਅਰ ਲਿਆ, ਤੇਰਾਂ ਪਰਸੈਂਟ ਉਹਦੇ ਵਿੱਚ ਜਾਅਲੀ ਵੋਟਾਂ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿਵੇਂ ਮੌਦਗਿਲ ਸਾਹਿਬ ਬੈਠੇ ਹੈ, ਉਹਨਾਂ ਦੇ ਵਾਰਡ ਦੇ ਵਿੱਚ ਗੋਲੀਆਂ ਚੱਲੀਆਂ, ਕਿਵੇਂ ਬਾਹਰੋਂ ਮੁੰਡੇ ਆ ਕੇ ਜਿਨ੍ਹਾਂ ਦੇ ਪਟਕੇ ਪਾਏ ਸੀਗੇ, ਮੂੰਹ ਤੇ ਪਟਕੇ ਪਾਏ, ਨੰਗੀਆਂ ਤਲਵਾਰਾਂ ਲੈ ਕੇ ਉਦਣ ਉਹਨਾਂ ਨੇ VOTING ਵਾਲੇ ਦਿਨ ਜੋ ਨੰਗਾ ਨਾਚ, ਨੰਗੀਆਂ ਤਲਵਾਰਾਂ ਨਾਲ, ਡਾਂਗਾਂ ਨਾਲ ਵੋਟਰਸ ਨੂੰ ਘਰੋਂ ਬਾਹਰ ਜਾਣ ਤੋਂ, ਜਿਹੜਾ ਕੋਈ ਵੋਟ ਪਾਉਣਾ ਚਾਹੁੰਦਾ ਸੀ ਉਹਨੂੰ ਰੋਕਿਆ। ਸੋ ਇਸ ਤਰੀਕੇ ਦੀ ਧੱਕੇਸ਼ਾਹੀ ਹੋਈ ਤੇ ਕਾਂਗਰਸ ਪਾਰਟੀ ਜਿਹੜੀ ਉਹ ਕਾਲ ਸੀਗੀ, ਲੋਕਾਂ ਨੇ ਉਸ ਗੱਲ ਨੂੰ ਮੰਨਿਆ। ਔਰ ਅੱਜ ਦੀ ਸਥਿਤੀ ਇਹ ਹੈ, ਮੈਂ ਦੱਸਣਾ ਚਾਹੁੰਦਾ ਬੜੀ ਜ਼ਿੰਮੇਵਾਰੀ ਨਾਲ, ਇਹ ਮਿਊਨਿਸਪਲ ਕਾਰਪੋਰੇਸ਼ਨ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਜਿੰਨੇ ਇਹ ਪਾਰਟੀ ਇਹ ਦਿਖਾ ਰਹੀ ਹੈ ਵੀ ਚੁਣ ਕੇ ਆਏ, ਇਹ ਵੈਂਟੀਲੇਟਰ ਤੇ ਨੇ ਇਸ ਟਾਈਮ। ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਇਸ ਟਾਈਮ ਵੈਂਟੀਲੇਟਰ ਤੇ ਹੈ। ਇਹ ਕਿਸੇ ਵੇਲੇ ਵੀ ਇਹਨੂੰ ਭੰਗ ਕੀਤਾ ਜਾ ਸਕਦਾ ਹੈ, ਕੋਰਟਸ ਵੱਲੋਂ ਭੰਗ ਕੀਤਾ ਜਾ ਸਕਦਾ ਹੈ। ਇਸੇ ਲਈ ਬੜੇ ਸਖਤ ਕਾਰਵਾਈ ਕਰਕੇ ਪਹਿਲੀ ਵਾਰ ਇੱਕ ਅਨਪ੍ਰੈਸੀਡੈਂਟਡ ਆਰਡਰ ਸੁਪਰੀਮ ਕੋਰਟ ਨੇ ਦਿੱਤਾ ਹੈ ਔਰ ਅਸੀਂ ਸਤਾਈ ਜਿਹੜੇ ਸਾਡੇ ਰਿਜੈਕਟਡ, ਸਾਡੇ ਜਿਨ੍ਹਾਂ ਨੂੰ ਫਾਰਮ ਨਹੀਂ ਭਰਨ ਦਿੱਤੇ ਗਏ, ਉਹਨਾਂ ਦੀ ਲੜਾਈ ਸੁਪਰੀਮ ਕੋਰਟ ਦੇ ਵਿੱਚ ਅਸੀਂ ਅੱਧੀ ਜਿੱਤ, ਜਿਹੜੀ ਜਿੱਤ ਹੈ, ਮੈਂ ਸਮਝਦਾ ਸਾਨੂੰ ਅੱਧੀ ਜਿੱਤ ਮਿਲੀ ਹੈ। ਇਹ ਤੋਂ ਬਾਅਦ ਪ੍ਰੂਫ ਦਵਾਂਗੇ ਔਰ ਨਵੇਂ ਰਾਹ ਖੁੱਲਣਗੇ, ਨਵੀਂ ਲੀਗਲ ਬੈਟਲ ਵੀ ਤਿਆਰ ਹੋਊਗੀ। ਪਰ ਜੋ ਪਟਿਆਲੇ ਦੇ ਲੋਕਾਂ ਨੂੰ ਉਹਨਾਂ ਨੇ ਵੋਟਾਂ ਪਾਉਣ ਤੋਂ ਵਾਂਝਾ ਰੱਖਿਆ, ਔਰ ਅੱਜ ਇਸ ਲਈ ਕਹਿ ਰਹੇ ਕੋਈ ਜਵਾਬਦੇਹੀ ਨਹੀਂ। ਕੂੜਾ ਸਾਰੇ ਸ਼ਹਿਰ ਦੇ ਵਿੱਚ ਹੈ, ਗੰਦਾ ਪਾਣੀ ਪੀਣ ਲਈ ਆ ਰਿਹਾ ਹੈ, ਅੱਵਲ ਤਾਂ ਪੀਣ ਲਈ ਪਾਣੀ ਨਹੀਂ ਆ ਰਿਹਾ, ਸਟਰੀਟ ਲਾਈਟਾਂ ਖਰਾਬ ਨੇ ਔਰ ਕਰਪਸ਼ਨ ਸਿਰ ਚੜ੍ਹ ਕਾਰਪੋਰੇਸ਼ਨ ਦੇ ਵਿੱਚ ਬੋਲ ਰਹੀ ਹੈ। ਤਮਾਮ ਗੱਲਾਂ ਨੇ, ਇਹ ਇਸ ਲਈ ਹੋ ਰਿਹਾ ਕਿਉਂਕਿ ਪਟਿਆਲੇ ਦੇ ਲੋਕਾਂ ਨੂੰ ਵੋਟ ਪਾਉਣ ਦਾ ਮੌਕਾ ਨਹੀਂ ਮਿਲਿਆ ਔਰ ਜਿਹੜੇ ਸਾਡੇ ਕੈਂਡੀਡੇਟ ਇਹ ਸੋ ਕਾਲਡ ਜਿੱਤ ਕੇ ਐਮਸੀ ਆਏ ਨੇ, ਇੱਕ ਫਾਈਂਡਿੰਗ ਕਮੇਟੀ ਹੈ, ਉਹਨਾਂ ਦੇ ਜਿਹੜੇ ਸਾਡੇ ਚੇਅਰਮੈਨ ਨੇ, ਉਹਨਾਂ ਨੇ ਸੁਪਰੀਮ ਕੋਰਟ ਨੂੰ ਬਾਈ ਮਈ ਤੱਕ ਆਪਣੀ ਰਿਪੋਰਟ ਹੈ ਜਿਹੜੀ ਉਹ ਸੁਪਰੀਮ ਕੋਰਟ ਨੂੰ ਪੇਸ਼ ਕਰਨੀ ਹੈ।
ਕਿੰਨੇ ਕੁ ਐਵੀਡੈਂਸ ਆਏ ਨੇ ਅੱਜ ਵਕੀਲ ਸਾਹਿਬ ਕੋਲ?
ਸ- ਜਿੰਨੇ
ਐਵੀਡੈਂਸ ਕਿਸ ਤਰ੍ਹਾਂ ਦੇ ਆਏ ਨੇ, ਕਿਸ ਤਰ੍ਹਾਂ ਦੇ ਵੀਡੀਓਜ਼ ਆਈਆਂ, ਫੋਟੋਗ੍ਰਾਫ ਆਏ ਆ?
ਉਹ ਵੀਡੀਓਜ਼ ਉਹ ਵੀਡੀਓ ਜਿਹੜੇ ਜ਼ਿੰਮੇਵਾਰ ਪ੍ਰੈਸ ਦੇ ਸਾਥੀਆਂ ਨੇ, ਮੀਡੀਆ ਔਰ ਟੀਵੀ ਪਬਲੀਕੇਸ਼ਨ ਜਿਨ੍ਹਾਂ ਨੇ ਚੰਗਾ ਰੋਲ ਨਿਭਾਇਆ, ਉਹ ਐਵੀਡੈਂਸਰੀ ਪ੍ਰੂਫ ਕਿ ਚੂਲਾ ਟੈਕਸ ਕੱਟਿਆ ਗਿਆ ਤੇ ਹੋਰ ਐਨਓਸੀਜ਼ ਲਈਆਂ ਗਈਆਂ ਔਰ ਲੜਾਈ ਲੜਨ ਲਈ ਲਈਆਂ ਗਈਆਂ, ਆ ਸਾਰੇ ਜਿਹੜੇ ਡਾਕੂਮੈਂਟਰੀ ਪ੍ਰੂਫ ਨੇ ਅਸੀਂ ਲਾ ਕੇ ਫੈਕਟਸ। ਪੋਲੀਟੀਕਲ ਪਾਰਟੀਆਂ ਦੇ ਜਿਹੜੇ ਸਾਡੇ ਕੈਂਡੀਡੇਟ ਸੀਗੇ, ਉਹਨਾਂ ਨੇ ਵੀ ਉਸ ਪਟੀਸ਼ਨ ਦਾ ਹਿੱਸਾ ਬਣ ਕੇ ਉਸ ਪਟੀਸ਼ਨ ਦੇ ਵਿੱਚ ਅਸੀਂ ਵੀ ਉਹਨਾਂ ਨੂੰ ਅਲਾਉ ਕੀਤਾ, ਕਿਉਂਕਿ ਜਮਹੂਰੀਅਤ ਸਭ ਲਈ ਹੈ, ਫੇਅਰਨੈਸ ਸਭ ਲਈ ਹੈ, ਫੇਅਰ VOTING ਹੋਣੀ ਚਾਹੀਦੀ ਸੀਗੀ ਜੋ ਕਿ ਨਹੀਂ ਹੋਈ। ਸਭ ਨੂੰ ਮੌਕਾ ਦਿੱਤਾ ਗਿਆ ਹੈ ਪਾਰਟਿਸਿਪੇਟ ਕਰਨ
ਕੋਈ ਜੀ, ਇੱਕ ਤੁਹਾਡੇ ਕੈਂਡੀਡੇਟ ਦੇ ਅ, ਬੇਟੇ ਨੇ ਇੱਕ ਸਵਾਲ ਉਠਾਇਆ ਸੀਗਾ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ, ਕਿ ਹਾਈ ਕੋਰਟ ਤੋਂ ਜਿਹੜੀ ਪਟੀਸ਼ਨ ਉਹ ਵਾਪਸ ਲੈ ਲਓ।
ਲਈ। ਪ੍ਰੈਸ਼ਰ ਸਾਡੇ ਕੈਂਡੀਡੇਟਸ ਤੇ ਪਾਏ ਜਾ ਰਹੇ ਨੇ ਤਮਾਮ ਪਰਸਨਲ ਲੈਵਲ ਤੇ, ਉਹਨਾਂ ਦੇ ਪਿੱਛੇ ਜਿਵੇਂ ਉਸ ਦਿਨ ਗੁੰਡੇ ਛੱਡੇ ਹੋਏ ਸੀ, ਗੁੰਡੇ ਛੱਡੇ ਹੋਏ ਨੇ। ਉਹਨਾਂ ਦੇ ਜਿਹੜੀ ਮੂਵਮੈਂਟ ਹੈ ਸ਼ਹਿਰ ਦੇ ਵਿੱਚ, ਕਿਹੜਾ ਕਿੱਥੇ ਜਾ ਰਿਹਾ ਹੈ, ਰਿਸ਼ਤੇਦਾਰੀਆਂ 'ਚ ਬੰਦੇ ਲੱਭ ਰਹੇ ਨੇ, ਕਿਹੜਾ ਕਿੱਥੇ ਜਾ ਰਿਹਾ ਹੈ, ਉਹਨੂੰ ਟਰੈਕ ਕੀਤਾ ਜਾ ਰਿਹਾ ਹੈ ਔਰ ਹਰ ਤਰ੍ਹਾਂ ਦਾ ਪ੍ਰੈਸ਼ਰ, ਹਰ ਤਰ੍ਹਾਂ ਦਾ ਹੱਥ।